ਹੈਲੋ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। jagraon ਸੇ Aggarwal Silk Store ਵਾਲੇ ਤੁਹਾਡੇ ਲਈ ਨਵੀਆਂ ਨਵੀਆਂ ਵੈਰਾਈਟੀਆਂ, ਲੇਟੈਸਟ ਡਿਜ਼ਾਈਨਰ ਸੂਟ, ਅੱਜ ਫੇਰ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਸਾਡੇ ਸਟੋਰ ਤੇ ਰੋਜ਼ ਡੇਲੀ ਨਵੀਂ ਵੈਰਾਈਟੀ ਅਪਡੇਟ ਹੋ ਰਹੀ ਹੈ। ਨਵੀਂ ਨਵੀਂ ਕਲੈਕਸ਼ਨ ਦੇਖਣ ਵਾਸਤੇ ਡੇਲੀ ਰੋਜ਼ ਨਵੇਂ ਤੋਂ ਨਵਾਂ ਮਾਲ ਆ ਰਿਹਾ ਹੈ। ਨਵੀਂ collection, celebrity design, boutique suit. Good morning ਜੀ। ਲੋ ਜੀ, Aggarwal Silk Store, ਮੇਨ ਬਾਜ਼ਾਰ jagraon, ਨੇੜੇ ਨਲਕਿਆਂ ਵਾਲਾ ਚੌਂਕ ਹੈ ਜੀ। 9855300250, 9516700080। ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ ਐਂਡ ਸਤਿ ਸ਼੍ਰੀ ਅਕਾਲ ਜੀ। ਵੀ ਕਰੀ ਸ਼ੁਰੂ ਭਾਈ ਦਈਓ। ਕੱਲ੍ਹ ਨਾ ਅਸੀਂ ਤੁਹਾਨੂੰ ਸੂਟ ਦਿਖਾਇਆ ਸੀ ਗੰਨ ਵਾਲਾ, ਵੀ ਫੋਟੋ ਦਿਓ। ਕਸਟਮਰ ਨੇ ਡਿਮਾਂਡ ਕੀਤੀ, ਪਲੀਜ਼ ਉਹਦਾ ਦੁਪੱਟਾ ਵੀ ਦੁਬਾਰਾ ਓਪਨ ਕਰਕੇ ਦਿਖਾਓ ਜੀ। ਬਹੁਤ ਹੀ ਪਿਆਰਾ, ਤੁਹਾਨੂੰ ਰਿਪੀਟ ਪੀਸ ਦਿਖਾਉਣ ਲੱਗਿਆ। ਦੁਪੱਟਾ ਵੀ ਬਹੁਤ ਸੋਹਣਾ ਬਣ ਕੇ ਆਇਆ। ਭਾਈ ਸੂਟ ਖੋਲੀ ਪਹਿਲਾਂ। ਬਹੁਤ ਹੀ ਪਿਆਰਾ ਓਰੀਜਨਲ ਸੂਟ ਬਣ ਕੇ ਆਇਆ ਹੈ ਗਰਲਿਸ਼ ਲੁੱਕ ਦੇ ਵਿੱਚ। ਬਹੁਤ ਹੀ ਪਿਆਰਾ ਪੀਸ ਹੈ ਜੀ, ਅਲਟੀਮੇਟ। ਕਰੋ ਭਾਈ ਪੁੱਛ ਕੇ। ਬਹੁਤ ਹੀ ਪਿਆਰਾ ਨਾਲ ਗਲਾ ਜੀ, ਬਿਊਟੀਫੁਲ ਹੈਂਡ ਵਰਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਬਹੁਤ ਹੀ ਬਿਊਟੀਫੁਲ ਗਨ, ਉੱਪਰ ਚੱਕੀ ਮੜੇ ਲੈਟ ਪੈ ਲਈ। ਬਹੁਤ ਹੀ ਬਿਊਟੀਫੁਲ ਗਨ ਹੈ ਜੀ, ਓਰੀਜਨਲ ਗਨ ਬਣੀ ਜਿਵੇਂ ਦੇਖੋ, ਟੋਟਲੀ ਹੈਂਡ ਵਰਕ ਦੇ ਵਿੱਚ। ਬਿਲਕੁਲ ਅਲਟੀਮੇਟ ਸੂਟ ਤੁਹਾਨੂੰ ਦਿਖਾ ਰਹੇ ਹਾਂ ਅੱਜ ਸਾਰੇ। ਬਹੁਤ ਹੀ ਪਿਆਰੀ ਨਾਲ ਬਾਜੂ ਹੈ ਜੀ, ਨਾਲ ਪਿਓਰ ਸਿਲਕ ਦਾ ਬੇਸ ਹੈ ਜੀ। ਦੇਖੋ, ਬਹੁਤ ਹੀ ਸੋਹਣੀ ਸਿਲਕ ਲੱਗੀ ਟੌਪ ਦੀ। ਪਰ ਦੁਪੱਟਾ ਓਪਨ ਕਰਿਓ। ਮਾਡਲ ਦੇ ਵਿੱਚ ਦੁਪੱਟਾ ਬਿਲਕੁਲ ਸਿੰਪਲ ਪਾਇਆ ਹੋਇਆ ਹੈ। ਅਸੀਂ ਦੁਪੱਟੇ ਉੱਪਰ ਸਾਰੀਆਂ ਕੀ ਕਹਿੰਦੇ ਗੋਲੀ ਬਣਵਾਤੀ ਜੀ, ਪੂਰੀ ਹੈਵੀ ਗੋਲੀ, ਜਿਹਦੇ ਨਾਲ ਸੂਟ ਹੋਰ ਫੈਂਸੀ ਬਣੇ ਜੀ। ਲੋ ਜੀ, ਆਹ ਦੇਖੋ ਜੀ, ਨਾਲ ਉੱਪਰ ਸਾਰੀ ਗੋਲੀਆਂ ਬਣਵਾਤੀਆਂ। ਇਹ ਬਿਲਕੁਲ ਹੀ ਨਵਾਂ ਸੈਲੀਬ੍ਰਿਟੀ ਪੀਸ ਰੈਡੀ ਕਰਵਾਇਆ ਹੈ ਸਿਰਫ ਅਗਰਵਾਲ ਸਟੋਰ ਕ੍ਰੀਏਸ਼ਨ ਵੱਲੋਂ ਜੀ।
ਬਾਣੀ ਸਿੱਧੂ ਦੇ ਪਾਇਆ ਹੋਇਆ।
ਇਹ ਬਾਣੀ ਸਿੱਧੂ ਦੇ ਪਾਇਆ ਪੀਸ, ਬਹੁਤ ਹੀ ਪੂਰਾ ਹੈਵੀ ਦੁਪੱਟਾ ਨਾਲ ਰੈਡੀ ਕਰਵਾਤਾ ਜੀ। ਅਲਟੀਮੇਟ ਅਲਟੀਮੇਟ ਗਨ, ਇਹ ਲੜਕੀਆਂ ਦੀ ਬਿਲਕੁਲ ਜਾਨ ਆਈ ਸੂਟ ਹੈ ਬਣੀ ਹੋਈ ਜੀ। ਲੋ ਜੀ, ਆਹ ਮਾਡਲ ਦੀ ਨਾਲ ਫੋਟੋ ਜੀ। ਜੇ ਤੁਸੀਂ ਲੈਣਾ ਸਕਰੀਨਸ਼ਾਟ, ਤੇ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਫੋਟੋ ਭੇਜ ਸਕਦੇ ਹੋ ਬੈਕ। ਸਾਡੇ ਵਹਟਸੱਪ ਨੰਬਰ ਹੈਗੇ ਆ ਜੀ ਆਹ 9855300250, 9516700080। ਲੋ ਜੀ, ਆਹ ਨੰਬਰ ਤੇ ਵਹਟਸੱਪ ਕਰੋ ਜੀ। ਬਹੁਤ ਬਹੁਤ thank you ਸਾਡੀ ਵੀਡੀਓ ਦੇਖਣ ਲਈ। ਪਲੀਜ਼ ਲਾਈਕ ਐਂਡ ਸ਼ੇਅਰ ਨਾਲ ਨਾਲ ਜ਼ਰੂਰ ਕਰਦੇ ਕਰੋ ਜੀ। ਲੋ ਜੀ, ਲੈ ਲਓ ਜੀ ਸਕਰੀਨਸ਼ਾਟ। ਬਿਲਕੁਲ ਅਲਟੀਮੇਟ ਸੂਟ, ਰੇਂਜ ਸਿਰਫ 3000 ਰੁਪਏ ਜੀ। ਲੋ ਜੀ, ਗਨ ਸੂਟ ਮੂਹਰੋਂ ਨਇਆ ਕਟਿੰਗ ਕਰ ਦਿਓ, ਮਗਰ ਰੇਟ ਬਿਲਕੁਲ ਫਿਕਸ ਪ੍ਰਾਈਸ ਸ਼ਾਪ ਹੈ ਅਗਰਵਾਲ ਸਟੋਰ ਤੇ ਜੀ। ਬਿਲਕੁਲ fix price shop, no credit, only cash. Screenshot ਲਵੋ ਤੇ ਸਾਨੂੰ ਫੋਟੋ ਬੈਕ ਭੇਜ ਸਕਦੇ ਹਾਂ। ਲੋ ਜੀ, ਇੱਕ ਵਾਰੀ ਫੇਰ ਦੇਖ ਲਓ ਗਨ ਬਣੀ ਜੀ, ਬਹੁਤ ਹੀ ਪਿਆਰੀ ਗਨ ਬਣੀ ਹੈ ਜੀ। ਲੋ ਜੀ, ਕਰੀ ਭਾਈ ਅੱਗੇ ਕਰੀਏ ਜੀ। ਲੋ ਜੀ, ਇੱਕ ਤੁਹਾਨੂੰ ਨਵਾਂ ਡਿਜ਼ਾਈਨ ਦੇਵਾਂਗੇ ਵੈਲਵਟ ਦੇ ਵਿੱਚ, ਬਹੁਤ ਹੀ ਪਿਆਰੀ ਮਾਈਕਰੋ ਵੈਲਵਟ ਦੇ ਵਿੱਚ ਹੈ ਡਿਜ਼ਾਈਨ, ਬਿਲਕੁਲ ਅਲਟੀਮੇਟ ਜੀ। ਅਗਰਵਾਲ ਸਟੋਰ ਤੇ ਰੋਜ਼ ਨਵੀਂ ਤੋਂ ਨਵੀਂ ਵੈਰਾਈਟੀ ਦੇਖਣ ਵਾਸਤੇ ਅਸੀਂ ਤੁਹਾਨੂੰ ਬਿਲਕੁਲ ਫਾਸਟ ਹੋ ਕੇ ਵੈਰਾਈਟੀ ਦਿਖਾਉਂਦੇ ਹਾਂ। ਕਈ ਸ਼ੋਪ ਵਾਲੇ ਪੰਜ ਪੰਜ ਚਾਰ ਚਾਰ ਸੂਟ ਦਿਖਾਉਂਦੇ ਆ, ਸਾਡੇ ਕੋਲ ਸਟਾਕ ਹੀ ਇੰਨਾ ਆ ਰਿਹਾ, ਅਸੀਂ ਕੀ ਕੀ ਕਰੀਏ ਜੀ, ਮਾਲ ਹੀ ਬਹੁਤ ਹੈ। ਸਟੋਰ ਤੇ ਵਿਜ਼ਿਟ ਕਰੋ ਜੀ, ਕਰੀ ਜੀ ਆ ਕੇ ਜੀ। ਬਹੁਤ ਹੀ ਪਿਆਰਾ ਸੀਕੁਐਂਸ ਵਰਕ, ਪੂਰੀ shirt heavy, light weight, micro velvet pure ਦੀ, ਬਿਲਕੁਲ ਪ੍ਰੋਪਰ ਨੇਵੀ ਬਲੂ ਕਲਰ ਹੈ ਜੀ। ਦੇਖੋ, ਪੂਰਾ ਚਮਚਮਾਂਦਾ ਸੂਟ ਹੈ ਜੀ, ਚਮਚਮਾਂਦਾ ਜੀ। ਖੁੱਲੀ ਸ਼ਾਲ ਖੋਲੀਓ ਤੇ ਨਾਲ ਹੀ ਪਿਓਰ ਵੈਲਵਟ ਦੀ ਸ਼ਾਲ, ਬਹੁਤ ਹੀ ਪਿਆਰੀ ਨਾਲ ਸ਼ਾਲ ਹੈ ਜੀ, ਅਲਟੀਮੇਟ ਸ਼ਾਲ ਵੀ ਪਿਓਰ ਮਾਈਕਰੋ ਵੈਲਵਟ ਦੇ ਵਿੱਚ ਬਹੁਤ ਹੀ ਪਿਆਰੀ ਬਣੀ ਹੈ ਜੀ। ਪਿਓਰ ਮਾਈਕਰੋ ਦੇਖੋ ਜੀ, ਬਿਲਕੁਲ ਹੀ ਲਾਈਟ weight, ਬਹੁਤ ਹੀ ਸੋਹਣਾ ਪ੍ਰਿੰਟ ਕੀਤਾ ਜੀ। ਪੂਰਾ ਫਰੰਟ ਹੈਵੀ ਚਮਚਮਾਂਦਾ, ਨੇਵੀ ਬਲੂ ਕਲਰ ਤੇ ਨਾਲ ਵੈਲਵਟ ਦੀ ਅਲਟੀਮੇਟ ਸੂਟ ਹੈ ਜੀ, ਸਾਰੇ ਅਲਟੀਮੇਟ। ਰੇਂਜ ਸਿਰਫ 2050 ਰੁਪਏ ਜੀ, ਪਿਓਰ ਵੈਲਵਟ ਦੇ ਵਿੱਚ ਹੈ ਜੀ, 2050 ਦੇ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ ਐਂਡ ਸਤਿ ਸ਼੍ਰੀ ਅਕਾਲ। ਉਹ ਜੀ ਬਹੁਤ ਹੀ ਪਿਆਰੇ ਨਾਲ ਬਟਨ ਵੀ ਹੈਗਾ ਜੀ, ਸਾਰੇ ਦੇ ਨਾਲ ਬਟਨ ਬਹੁਤ ਹੀ ਪਿਆਰੇ ਨਾਲ ਹੈ ਜੀ। ਫਿਰ ਦੁਪੱਟੇ ਖੋਲੀ ਫਰਨ ਦੇ ਸੂਟ ਐਂ ਰੱਖੀ ਜਾਓ। ਇੱਕ ਇਹਦੇ ਨਵਾਂ ਸ਼ੇਡ ਆਇਆ ਜੀ, ਮੈਰੂਨ ਕਲਰ, ਬਹੁਤ ਹੀ ਪਿਆਰਾ ਮਹਿਰੂਨ। ਖੋਲੋ ਪੀਸ। ਲਓ ਜੀ, ਬਹੁਤ ਹੀ ਪਿਆਰਾ ਮਹਿਰੂਨ ਵਾਈਨ ਕਲਰ ਜੀ, ਪੂਰਾ ਸੀਕੁਐਂਸ ਵਰਕ, ਸਿਰਫ 2050 ਦੇ ਵਿੱਚ। ਅਲਟੀਮੇਟ ਸੂਟ ਹੈ ਸਾਰੇ। ਇਹ ਬਾਬੂ ਫੋਨ ਨਹੀਂ ਮਾਰਿਆ, ਫੋਨ ਆ ਰਿਹਾ ਨਾ। ਹਾਂਜੀ, ਇੱਕ ਮੈਰੂਨ ਡਾਰਕ ਹੈ ਜੀ ਬਿਲਕੁਲ, ਉਹ ਬਲੈਕ ਖੋਲੀਓ। ਚਾਰੇ ਕਲਰ ਬਹੁਤ ਹੀ ਸੋਹਣੇ ਸੋਹਣੇ ਆਏ ਹੈ, ਬਿਲਕੁਲ ਅਲਟੀਮੇਟ ਸੂਟ ਹੈ ਸਾਰੇ। ਅਸੀਂ ਤੁਹਾਨੂੰ ਦਿਖਾਵਾਂਗੇ ਬੁਟੀਕਾਂ ਅੱਜ। ਗਿਫਟ ਮੈਡਮ ਸਾਹਿਬ ਦੇ ਕਈਆਂ ਗਿਫਟ ਭੇਜਤੇ ਹੈ, ਕਈਆਂ ਦੇ ਪੈਂਡਿੰਗ ਪਏ ਹੈ, ਕਿਉਂਕਿ 2-3 ਦਿਨ ਕੋਰੀਅਰ ਬੰਦ ਸੀਗੀ। ਲੋ ਜੀ, ਵਾਈਨ ਸ਼ੇਡ ਦੇ ਵਿੱਚ, ਇਸ ਕਰਕੇ ਕਈਆਂ ਗਿਫਟ ਪੈਂਡਿੰਗ ਰਹਿ ਗਏ। ਕੋਈ ਕੋਈ ਟੈਨਸ਼ਨ ਨਾ ਲਓ, ਸਭ ਦੇ ਗਿਫਟ ਸਭ ਦੇ ਪਹੁੰਚਣਗੇ ਜੀ, ਬੇਫਿਕਰ ਹੋ ਜਾਓ, ਬੇਫਿਕਰ ਹੋ ਕੇ ਹੋ ਜਾਓ ਜੀ।
ਮੁੰਡੇ ਕੋਈ ਆ ਨਹੀਂ ਨਾ, ਫਿਰ ਭੇਜਦਾ।
ਬਹੁਤ ਹੀ ਪਿਆਰਾ ਵਾਈਨ ਕਲਰ ਜੀ, ਵਾਈਨ ਕਲਰ ਦੇ ਵਿੱਚ ਸਿਰਫ 2050 ਰੁਪਏ ਦੇ ਵਿੱਚ ਅਲਟੀਮੇਟ ਸੂਟ ਹੈ ਜੀ, ਅਲਟੀਮੇਟ।
ਵਿੱਚ ਪੈਸੇ ਭੇਜਣੇ।
ਲਓ ਜੀ, ਇੱਕ ਆ ਗਿਆ ਵਾਈਨ ਕਲਰ। ਕਰੋ ਸਾਈਡ ਤੇ ਕਰੋ ਜੀ, ਇਹਨੂੰ ਗੋਲ ਕਰੋ। ਸੈਕਿੰਡ ਕਲਰ ਮਹਿਰੂਨ ਕਲਰ ਜੀ, ਬਹੁਤ ਹੀ ਪਿਆਰਾ ਮਹਿਰੂਨ ਕਲਰ ਹੈ ਜੀ। ਕਰਦੇ ਸਾਈਡ। ਇੱਕ ਕਲਰ ਬਲੂ ਕਲਰ ਜੀ, ਬਹੁਤ ਹੀ ਪਿਆਰਾ ਬਲੂ ਕਲਰ ਦੇ ਵਿੱਚ ਆ, ਪੂਰਾ ਸੀਕੁਐਂਸ ਵਰਕ। ਲੈ ਲਓ ਜੀ, ਇਹਨੇ ਸਕਰੀਨਸ਼ਾਟ ਲੈਣਾ ਜੀ। ਬਹੁਤ ਹੀ ਪਿਆਰੇ ਪਿਆਰੇ ਪੀਸ ਹੈ, ਨਾਲ ਵੈਲਵਟ ਦੀ ਸ਼ਾਲ ਹੈ ਜੀ ਨਾਲ। ਸਭ ਦੇ ਗਿਫਟ ਪਹੁੰਚਣਗੇ ਜੀ। ਮੈਡਮ ਜੀ, ਆਪਣੇ ਮਨਪ੍ਰੀਤ ਭੈਣ ਜੀ, ਤੁਹਾਡੀ ਤਾਂ ਆਪਣੀ ਸ਼ੋਪ ਹੈ, ਤੁਸੀਂ ਤਾਂ ਜੋ ਮਰਜ਼ੀ ਮੰਗਾਓ। ਬਿਲਕੁਲ ਹੀ ਡਿਜ਼ਾਈਨਰ ਦਿਖਾਵਾਂਗੇ। ਲਓ ਭਾਈ, ਆਹ ਖੋਲੋ ਜੀ। ਇੱਕ ਨਵਾਂ ਤੁਹਾਨੂੰ ਪੈਕਟ ਹੋਰ ਦਿਖਾਉਣ ਲੱਗੇ ਹਾਂ। ਬਹੁਤ ਹੀ ਸੋਹਣੇ ਡਿਜ਼ਾਈਨ ਆਏ ਅਲਟੀਮੇਟ ਜੀ। ਜਿਹਦੇ ਨੰਬਰ ਲੱਗਾ ਉਹਨਾਂ ਖੋਲਿਓ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਇਆ ਜੀ, ਬਹੁਤ ਹੀ ਪਿਆਰਾ ਫਿਸ਼ ਸਟਾਈਲ ਦੇ ਵਿੱਚ, ਬਹੁਤ ਹੀ ਪਿਆਰਾ ਅਲਟੀਮੇਟ ਡਿਜ਼ਾਈਨਰ ਪੀਸ ਸਾਰੇ ਜੀ। ਬਹੁਤ ਹੀ ਪਿਆਰਾ ਸੈਂਟਰ ਪੈਨਲ, ਨਵਾਂ ਬੇਸ ਔਰਗੰਜਾ ਟਿਸ਼ੂ।
ਅੱਛੀ ਤੇ ਲੈਣੀ ਅੱਜ ਤਾਂ ਹੋ ਜਾਊਗਾ।
ਤੇ ਚੁੱਪ ਰਹੋ। ਲਓ ਜੀ, ਬਹੁਤ ਹੀ ਪਿਆਰੀ ਗਾਜਰੀ ਬਾਟਮ ਨਾਲ ਨਵਾਂ ਬੇਸ ਆ ਗਿਆ ਜੀ ਔਰ ਟਿਸ਼ੂ ਦੇ ਵਿੱਚ। ਬਹੁਤ ਹੀ ਪਿਆਰਾ ਵਰਕ ਹੈ ਜੀ, ਪੂਰਾ ਹੈਂਡ ਵਰਕ ਦੇ ਵਿੱਚ ਗਲਾ, ਬਹੁਤ ਹੀ ਸੋਹਣਾ ਮਲਟੀ ਦਰਗੋਜੀ ਵਰਕ, ਬਹੁਤ ਹੀ ਪਿਆਰਾ ਨੀਚੇ ਵਰਕ ਕੀਤਾ ਹੋਇਆ। ਦੇਖੋ ਜੀ, ਟੋਟਲੀ ਕਟਾਮ ਦੇ ਵਿੱਚ ਬਹੁਤ ਹੀ ਸੋਹਣਾ ਸਟਾਈਲ ਹੈ ਜੀ, ਅਲਟੀਮੇਟ। ਦੁਪੱਟਾ ਓਪਨ ਕਰੀਏ ਇਹਦਾ। ਦੁਪੱਟਾ ਬਿਲਕੁਲ ਡਿਫਰੈਂਟ ਸਟਾਈਲ। ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ ਐਂਡ ਸਤਿ ਸ਼੍ਰੀ ਅਕਾਲ। ਦੀਸ਼ਾ ਕਸ਼ਿਸ਼ ਜਿੰਦਲ ਜੀ, ਨਮਸਕਾਰ ਜੀ ਬੇਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਦੁਪੱਟਾ ਜੀ, ਨਾਲ ਬਹੁਤ ਹੀ ਪਿਆਰੀ ਲੈਸ। ਪਲਾਜੋ ਸੂਟ, ਪੈਂਟ ਸੂਟ, ਜੋ ਮਰਜ਼ੀ ਬਣਾਓ ਜੀ, ਬਿਲਕੁਲ ਡਿਫਰੈਂਟ ਪੀਸ। ਪਈ ਕਲਰ ਐ ਲਾ ਦੇ, ਬਾਹਰ ਕੱਢੋ, ਬਾਹਰ ਕੱਢੋ। ਰੇਂਜ ਬਹੁਤ ਹੀ ਮੀਡੀਅਮ, ਬਿਲਕੁਲ ਨਵੇਂ ਨਵੇਂ ਸਟਾਈਲ ਹੈ ਜੀ ਅਗਰਵਾਲ ਸਟੋਰ ਤੇ। ਦੇਖੋ ਪੈਕ ਕੀਤੇ ਸੂਟ ਦੀ ਕਿੰਨੀ ਗ੍ਰੇਸ ਆ ਰਹੀ ਹੈ, ਬਿਲਕੁਲ ਨਵੇਂ ਨਵੇਂ ਕਲਰ। ਲਓ ਜੀ, ਸਕਰੀਨਸ਼ਾਟ ਲੈ ਲਓ ਜਿਹਨੇ ਲੈਣਾ ਜੀ। ਬੇਬੀ ਪਿੰਕ ਨਾਲ ਮਜੈਂਟਾ ਕੰਬੀਨੇਸ਼ਨ ਮੈਂ ਲਾ। ਲਓ ਜੀ, ਨਵਾਂ ਕਲਰ ਲਾਈਟ ਸੀ ਗ੍ਰੀਨ ਕਲਰ ਨਾਲ ਮੈਚਿੰਗ। ਦੇਖੋ ਜੀ ਕਿੰਨੀ ਸੋਹਣੀ ਮੈਚਿੰਗ। ਇਹਦਾ ਫੋਰਥ ਕਲਰ ਹੈਗਾ ਫਰੋਜੀ, ਕੱਢੀ ਪਈ ਬਾਹਰ ਨੂੰ। ਬਹੁਤ ਹੀ ਪਿਆਰਾ ਫਰੋਜੀ ਨਾਲ ਮੋਰ ਪੰਖੀ ਕੰਬੀਨੇਸ਼ਨ, ਬਿਲਕੁਲ ਅਲਟੀਮੇਟ ਕੰਬੀਨੇਸ਼ਨ, ਅਲਟੀਮੇਟ ਜੀ, ਬਹੁਤ ਹੀ ਪਿਆਰਾ ਨਵਾਂ ਬੇਸ ਹੈ ਔਰਗੰਜਾ ਤੇ ਬਣਿਆ, ਬਿਲਕੁਲ ਚਮਚਮਾਂਦਾ, ਸਿਰਫ 3750 ਰੁਪਏ ਦਾ ਜੀ।
5500 ਰੁਪਏ ਪਹਿਲਾਂ ਸੂਟ Sale ਕਰ ਚੁੱਕੇ ਜੀ ਬਾਜ਼ਾਰ ਦੇ ਵਿੱਚ, ਕਸਟਮਰ ਲੈ ਕੇ ਆਇਆ ਜੀ। ਮੋਰ ਦੇ ਫੰਗ ਵਾਂਗੂ ਬਣਾਇਆ ਪੀਸ, ਬਿਲਕੁਲ ਡਿਜ਼ਾਈਨਰ ਕੰਬੀਨੇਸ਼ਨ ਬਹੁਤ ਹੀ ਸੋਹਣੇ। ਸਿਰਫ ਅਗਰਵਾਲ ਸਟੋਰ ਤੇ 3750 ਰੁਪਏ ਦੇ ਵਿੱਚ ਚਾਰੇ ਕਲਰ ਰੈਡੀ। ਲਓ ਜੀ, ਨੰਬਰ 1 ਯੈਲੋ ਓਪਨ ਕੀਤਾ ਜੀ, ਸੈਕਿੰਡ ਕਲਰ ਬੇਬੀ ਪਿੰਕ, ਨੰਬਰ 3 ਸੀ ਗ੍ਰੀਨ ਨਾਲ ਮੈਚਿੰਗ ਜੀ, ਨੰਬਰ 4 ਲਾਈਟ ਫਰੋਜੀ ਨਾਲ ਮੋਰ ਪੰਖੀਆ। ਲੈ ਲਓ ਜੀ, ਜਿਹਨੇ ਸਕਰੀਨਸ਼ਾਟ ਲੈਣਾ ਹੈ ਤੇ ਪਲੀਜ਼ ਮੈਨੂੰ ਅੱਜ ਹੀ ਆਰਡਰ ਕਰ ਦਿਓ। ਜਿੰਨੀ ਵੈਰਾਈਟੀ ਕੱਲ ਦਿਖਾਈ ਸੀ ਸਾਰੀ ਤੁਹਾਡੇ ਆਸ਼ੀਰਵਾਦ ਨਾਲ ਕੱਲ ਕਲੀਅਰ ਹੋ ਗਈ ਹੈ ਜੀ। ਲਓ ਜੀ, 1, 2, ਨੰਬਰ 3 ਪਿੰਕ ਤੇ ਨੰਬਰ 4 ਆਹ। ਲਓ ਜੀ, ਦੇਖ ਲਓ, ਆਹ ਨੰਬਰ ਤੇ ਕਰੋ ਮੈਸੇਜ 9855300250, 9516700080 ਬਿੱਲ ਦੇ ਦੇ। ਲਓ ਜੀ, ਅਗਲਾ ਡਿਜ਼ਾਈਨ ਖੋਲ੍ਹਣ ਜਾ ਰਹੇ ਭਾਜੀ। ਕੀ ਨੰਬਰ ਲੱਗਿਆ ਦੇਖਿਓ, 1/4। ਲਓ ਜੀ, ਬਹੁਤ ਹੀ ਪਿਆਰਾ ਬੇਸ, ਨਵਾਂ ਵਰਕ, ਬਿਲਕੁਲ ਹੀ ਡਿਫਰੈਂਟ ਬੇਸ ਸਾਰੇ ਜੀ, ਨਵੇਂ ਬੇਸ ਟਿਸ਼ੂ ਦੇ ਵਿੱਚ ਸਾਰਾ ਮਲਟੀ ਸੀਕੁਐਂਸ ਵਰਕ, ਬਹੁਤ ਹੀ ਪਿਆਰਾ ਗਲਾ ਦੇਖੋ ਜੀ, ਬਿਲਕੁਲ ਨਵਾਂ ਸਟਾਈਲ, ਬਹੁਤ ਹੀ ਪਿਆਰਾ ਨੀਚੇ ਬਾਰਡਰ ਬਣਿਆ ਦੇਖੋ ਜੀ, ਕਿੰਨਾ ਸੋਹਣਾ ਮਲਟੀ ਰਿਓਨ ਸਿੱਪੀ ਲਵਾਈ ਹੈ ਸਾਰੀ ਜੀ ਵਰਕ ਦੇ ਵਿੱਚ। ਫਿਰ ਦੁਪੱਟਾ ਓਪਨ ਕਰਿਓ। ਰੇਟ ਕੁਛ ਵੀ ਨਹੀਂ ਇਹਦਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਦੁਪੱਟਾ ਵੀ ਪੂਰਾ ਬਲੌਕ ਪੇਂਟ ਵਾਲਾ ਜੀ, ਬਿਲਕੁਲ ਅਲਟੀਮੇਟ ਦੁਪੱਟਾ ਜੀ ਨਾਲ। ਲੋ ਜੀ, ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ ਸਾਰਾ ਚੁੰਨੀ ਖਿਲਾਰ ਦਿਓ ਬਾਈ, ਪੂਰੀ ਖਿਲਾਰ ਦਿਓ। ਦੁਪੱਟਾ ਸਾਰਾ ਬਲੌਕ ਪੇਂਟ ਦੇ ਵਿੱਚ, ਪੂਰਾ ਹੈਵੀ ਡਿਜ਼ਾਈਨਰ ਦੁਪੱਟਾ ਜੀ, ਬਹੁਤ ਹੀ ਪਿਆਰਾ ਕੰਬੀਨੇਸ਼ਨ। ਰੇਂਜ ਸਿਰਫ 3450 ਜੀ। ਦੇਖੋ ਜੀ, ਨਵਾਂ ਬੇਸ ਸੈਟ ਔਰਗੈਂਜ਼ਾ ਟਿਸ਼ੂ ਦੇ ਉੱਪਰ, ਬਿਲਕੁਲ ਯੂਨੀਕ ਬੇਸ, ਯੂਨੀਕ ਵਰਕ, ਦੁਪੱਟਾ ਬਹੁਤ ਹੀ ਪਿਆਰਾ ਪਿਓਰ ਚਿਨੌਨ ਦੇ ਉੱਪਰ ਪੇਂਟ ਪਲੱਸ ਬਹੁਤ ਹੀ ਬਿਊਟੀਫੁਲ ਲੈਸ। ਬਈ ਕਲਰ ਦਿਖਾਈਏ ਉਹਦੇ। 3450 ਰੁਪਏ ਦੇ ਵਿੱਚ ਸਿਰਫ ਅਗਰਵਾਲ ਵਾਲਿਆਂ ਦੇ ਜੀ। Aggarwal Silk Store ਨਲਕਿਆਂ ਵਾਲੇ ਚੌਂਕ ਦੇ ਕੋਲੇ ਇੱਕੋ ਇੱਕ ਸ਼ੋਰੂਮ ਹੈ ਜੀ। ਨਵਾਂ ਕਲਰ ਯੈਲੋ ਕਲਰ ਜੀ, ਬਹੁਤ ਹੀ ਪਿਆਰਾ ਸੈਕਿੰਡ ਕਲਰ ਯੈਲੋ ਜੀ। ਲੋ ਜੀ, ਜਿਹਨੇ ਸਕਰੀਨਸ਼ਾਟ ਲੈਣਾ ਪਲੀਜ਼ ਲੈ ਲਓ ਹੁਣੀ। ਲੋ ਜੀ, ਯੈਲੋ ਕਲਰ, ਨੰਬਰ 3 ਫਰੋਜੀ ਕਲਰ ਜੀ। ਕੱਬਾ ਕਰ ਨੰਬਰ 4 ਅੰਗੂਰੀ ਕਲਰ, 3450 ਰੁਪਏ ਨੈਟ, ਔਰਗੈਂਜਾ ਬੇਸ, ਬਹੁਤ ਹੀ ਪਿਆਰਾ ਵਰਕ, ਅਲਟੀਮੇਟ ਜੀ। ਲਓ ਜੀ, ਅਗਲਾ ਡਿਜ਼ਾਈਨ ਸ਼ੁਰੂ ਕਰਨ ਲੱਗਿਆ ਜੀ। ਦੇਖ ਲਓ, pink colour, lemon shade, ਫਰੋਜੀ ਕਲਰ, ਇੱਕ ਪਿਸਤਾ ਕਲਰ ਜੀ ਉਹ ਪਿਆ। ਬਿਲਕੁਲ ਹੀ ਲੇਟੈਸਟ ਵਰਜਨ, ਨਵੀਂ ਕਲੈਕਸ਼ਨ, ਬਹੁਤ ਹੀ ਘੱਟ ਰੇਟ ਦੇ ਵਿੱਚ। ਵੀ ਗ੍ਰੀਨ ਖੋਲੋ, ਮੋਰ ਪੰਖੀ ਖੋਲੋ, ਮੋਰ ਪੰਖੀਆ, ਬਹੁਤ ਹੀ ਸੋਹਣਾ ਪੀਸ। ਨੰਬਰ 2 ਹੈ ਜੀ ਇਹ, 2 ਨੰਬਰ ਦੇ ਵਿੱਚ ਬਹੁਤ ਹੀ ਪਿਆਰਾ ਜੀ। ਬਸ ਮਾਲ ਹੀ ਨਹੀਂ ਪੂਰਾ ਪੈਂਦਾ ਜੀ, ਇਹੋ ਜਿਹੇ ਬੇਸ ਬਹੁਤ ਘੱਟ ਮਿਲਦੇ ਨੇ ਪਹਿਲੀ ਗੱਲ ਤਾਂ ਜੀ। ਬਹੁਤ ਹੀ ਪਿਆਰਾ ਬੇਸ, ਬਿਊਟੀਫੁਲ, ਬਹੁਤ ਹੀ ਪਿਆਰਾ। ਪਹਿਲਾਂ ਘੇਰੇ ਤੇ ਕੱਟ ਵਰਕ ਕੀਤਾ ਜੀ, ਦੇਖੋ ਲੌਂਗ ਸ਼ਰਟ ਨਾਲ ਬਣਦਾ ਸੂਟ, ਜਿਵੇਂ ਮਰਜ਼ੀ ਬਣਾਓ। ਬਿਊਟੀਫੁਲ ਬੇਸ ਆ ਸਾਰਾ, ਦੇਖੋ ਪੇਂਟ ਦੇ ਵਿੱਚ ਬਿਊਟੀਫੁਲ ਗਲਾ, ਬਹੁਤ ਹੀ ਪਿਆਰਾ ਫਰੰਟ ਬਣਿਆ ਜੀ, ਅਲਟੀਮੇਟ। ਨਾਲ ਇਹਦੀ ਬਾਜੂ ਦੇਖੋ ਜੀ, ਵੀ ਬੈਕ ਤੇ ਬਣੀ ਦੇਖਿਓ। ਲਓ ਜੀ, ਆਹ ਦੁਪੱਟਾ ਖੋਲੀਓ, ਦੁਪੱਟਾ ਵੀ ਬਹੁਤ ਹੀ ਪਿਆਰਾ ਜੀ, ਪਿਓਰ ਚਨੌਨ ਤੇ ਜੀ, ਅਲਟੀਮੇਟ ਦੁਪੱਟਾ ਜੀ, ਬਹੁਤ ਹੀ ਪਿਆਰਾ ਦੁਪੱਟਾ, ਪਿਓਰ ਚਨੌਨ ਤੇ ਪ੍ਰਿੰਟ, ਬਿਊਟੀਫੁਲ ਬੇਸ ਹੈ ਜੀ, ਬਿਲਕੁਲ ਨਵਾਂ ਬੇਸ। ਤੁਸੀਂ ਰੇਟ ਸੁਣ ਕੇ ਬਿਲਕੁਲ ਹੈਰਾਨ ਰਹਿ ਜਾਓਗੇ ਕਿ ਅਗਰਵਾਲ ਸਟੋਰ ਵਾਲਿਆਂ ਦੇ ਇੰਨੀ ਵਧੀਆ ਵੈਰਾਈਟੀ ਤੇ ਇੰਨੇ ਘੱਟ ਰੇਟਾਂ ਦੇ ਵਿੱਚ, ਬਿਲਕੁਲ ਅਲਟੀਮੇਟ, ਸਿਰਫ 2895 ਜੀ, 2895 ਰੁਪਏ ਦੇ ਵਿੱਚ ਬਿਊਟੀਫੁਲ ਬੇਸ ਪਿਓਰ ਸਿਲਕ ਤੇ ਸਾਰਾ ਡਿਜ਼ਾਈਨਰ ਪੀਸ ਰੈਡੀ ਕਰਵਾਇਆ ਜੀ। ਬਿਲਕੁਲ ਦੁਪੱਟਾ ਬਹੁਤ ਹੀ ਪਿਆਰਾ, ਪਹਿਲਾਂ ਇਹ ਕਲਰ ਲਾਈਓ। 2895 ਦੇ ਵਿੱਚ ਹੀ ਸਾਰੇ ਜੀ। ਬਹੁਤ ਹੀ ਪਿਆਰਾ ਬੋਟਲ ਗ੍ਰੀਨ ਕਲਰ ਜੀ, ਬੋਟਲ ਗ੍ਰੀਨ। ਭਈਆ ਲਵਾਈ ਲੜਾਈ ਬਈ, ਬਹੁਤ ਹੀ ਪਿਆਰਾ ਕੱਟ ਵਰਕ ਜੀ ਇਹਦੇ ਵਿੱਚ ਵੀ। ਇੱਕ ਮਿੰਟ, ਲੋ ਜੀ, second colour bottle green, third colour hot pink, ਨਵਾਂ ਸ਼ੇਡ ਗਾਜਰੀ ਜੀ। ਨਹੀਂ ਲੱਭਣੇ ਤੁਹਾਨੂੰ ਇਹੋ ਜਿਹੇ ਸੂਟ ਬਾਜ਼ਾਰਾਂ ਵਿੱਚੋਂ ਜੀ, ਬੁਟੀਕਾਂ ਵਾਲੇ ਘੱਟ ਰੇਟਾਂ ਦੇ ਵਿੱਚ। ਡਿਜ਼ਾਈਨਰ ਸੂਟ ਆ ਸਾਰੇ ਜੀ, ਮੁਫਤ ਰੇਟ ਸੂਟ ਆ ਸਾਰੇ ਜੀ।
ਹਾਂ, ਲੈ ਜਾਓ ਮੁਫਤ ਦੇ ਭਾਅ ਦੇ।
ਦੇਖੋ ਨਵਾਂ ਸ਼ੇਡ ਗਾਜਰੀ, ਦੁਬਾਰਾ ਫੇਰ ਦਿਖਾਉਣ ਲੱਗੇ ਆ। ਨੰਬਰ 1 ਮੋਰ ਪੰਖੀਆ ਕਲਰ, ਆਹ ਦੁਪੱਟਾ ਨਾ ਜੀ। ਸੈਕਿੰਡ ਨੰਬਰ ਮਹਿੰਦੀ ਕਲਰ ਜੀ, ਲੈ ਲਓ ਸਕਰੀਨਸ਼ਾਟ ਪਲੀਜ਼। ਨੰਬਰ 3 ਮਜੈਂਟਾ ਕਲਰ, ਪੂਰੇ ਪਾਰਟੀ ਵੇਅਰ ਸੂਟ ਆ ਸਾਰੇ ਜੀ ਇਹ। ਨੰਬਰ 4 ਗਾਜਰੀ ਕਲਰ ਜੀ, ਗਾਜਰੀ। ਅਲਟੀਮੇਟ ਵੈਰਾਈਟੀ, ਅਲਟੀਮੇਟ ਸੂਟ, ਸਿਰਫ ਅਗਰਵਾਲ ਸਟੋਰ ਤੇ ਜੀ, ਅਗਰਵਾਲ ਤੇ ਜੀ।
ਲਓ ਜੀ, ਇੱਕ, ਦੋ, ਤੀਜਾ ਮਹਿੰਦੀ ਜੀ, ਚੌਥਾ ਮੋਰ ਪੰਖੀ ਹੈ ਜੀ। ਲਓ ਜੀ, ਲੈ ਲਓ ਸਕਰੀਨਸ਼ਾਟ। ਬਹੁਤ ਹੀ ਪਿਆਰਾ ਸੂਟ, ਡਿਜ਼ਾਈਨਰ ਸੂਟ, ਕੱਟ ਵਰਕ ਘੇਰਾ ਜੀ, ਬਹੁਤ ਹੀ ਪਿਆਰਾ, ਸਿਰਫ 2895 ਜੀ। ਬਿਲਕੁਲ ਡਿਜ਼ਾਈਨਰ ਸੂਟ, ਲੜਕੀਆਂ ਦੁਪੱਟੇ ਬਹੁਤ ਹੀ ਪਿਆਰੇ ਆ ਜੀ ਇਹਦੇ। ਲਓ ਭਾਜੀ, ਕਰੋ ਸਾਈਡ ਤੇ। ਇੱਕ ਵਾਰੀ ਫੇਰ ਯਾਦ ਰੱਖੋ ਜੀ, Aggarwal silk store, main ਬਾਜ਼ਾਰ jagraon, ਨੇੜੇ ਨਲਕਿਆਂ ਵਾਲਾ ਚੌਂਕ। ਜਿਹਨੂੰ ਮਰਜ਼ੀ ਪੁੱਛ ਕੇ ਨਲਕਿਆਂ ਚੌਂਕ ਕੋਲ ਆ ਜਾਓ। ਅਗਰਵਾਲ ਵਾਲਿਆਂ ਦਾ ਅਲਟੀਮੇਟ ਸ਼ੋਰੂਮ ਹੈ ਜੀ। ਬਿਲਕੁਲ latest variety, latest update, daily update ਜੀ। ਰੋਜ਼ ਨਵੀਂ ਨਵੀਂ ਕਲੈਕਸ਼ਨਾਂ, ਨਵੇਂ ਨਵੇਂ ਸਟਾਈਲ, ਨਵੇਂ ਨਵੇਂ ਸੂਟ ਸਿਰਫ ਅਗਰਵਾਲ ਸਟੋਰ ਤੇ ਜੀ। ਰੰਗ ਹੋ ਕੇ ਮਿੰਟਾਂ ਖੁੱਲੀ ਮਸਤ। ਚਲੋ ਜੀ, ਇੱਕ ਨਵਾਂ ਵਰਜਨ ਹੋਰ ਲੈ ਕੇ ਆਏ, ਬਹੁਤ ਸੋਹਣਾ। ਐ ਭਈ, ਐ ਭਈ, ਐ ਪੈਕ ਦੇ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਦੇਖੋ ਜੀ, ਬਿਲਕੁਲ ਹੀ ਅਲਟੀਮੇਟ ਸੂਟ। ਅਸੀਂ ਤੁਹਾਨੂੰ ਫਿਰ ਕਹਿ ਰਹੇ ਹਾਂ, ਤੁਹਾਨੂੰ ਨਹੀਂ ਲੱਭਣੇ ਇਹੋ ਜਿਹੇ ਸੂਟ ਮਾਰਕੀਟ ਵਿੱਚੋਂ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਹੈ ਜੀ। ਭਾਈ ਕਰਿਓ ਪੀਸ ਓਪਨ ਜੀ। ਨੰਬਰ ਕੀ ਦੇਖਿਓ?
3/3।
ਬਸ ਚਲੋ ਜੀ। ਭਈ ਹਾਫ ਖੋਲੀ, ਹਾਫ ਖੋਲੀ, ਹਾਫ ਖੋਲ ਦੇ ਭਾਜੀ। ਸਾਰੇ ਕਾਗਜ਼ ਖਾ ਲਓ ਜੀ, ਬਹੁਤ ਹੀ ਪਿਆਰਾ ਪੀਸ। ਪਰ ਇਹਨੂੰ ਫੋਲਡ ਕਰ ਮਾੜਾ ਤੂੰ। ਐ ਲਾ ਦੇ, ਹਾਂ ਐ ਲਾ ਬਸ। ਬਹੁਤ ਹੀ ਪਿਆਰਾ ਸੂਟ ਹੈ ਜੀ, ਦੇਖੋ। ਸਾਰਾ ਪਹਿਲਾਂ ਕਾਰੀਗਰ ਤੋਂ ਪੈਚ ਕੱਟ ਕੇ ਉੱਤੇ ਵਰਕ ਕਰਵਾਇਆ, ਸਾਰਾ ਲਹਿੰਗੇ ਵਾਲਾ ਵਰਕ, ਲਾਈਟ weight work. ਬਹੁਤ ਹੀ ਪਿਆਰਾ ਸੂਟ ਹੈ ਜੀ। ਨਾਲ ਪਰ ਦੁਪੱਟਾ ਖੋਲੀ ਮਾੜਾ ਜਿਹਾ। ਇਹ ਵੀ ਤੁਹਾਨੂੰ ਮੁਫਤ ਭਾਅ ਸੂਟ ਮਿਲੂਗਾ ਇਹ ਬਿਲਕੁਲ ਘੱਟ ਰੇਟ ਦੇ ਵਿੱਚ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਤੁਹਾਨੂੰ ਬਹੁਤ ਹੀ ਵਧੀਆ ਵਧੀਆ ਵੈਰਾਈਟੀ ਦੇਵਾਂਗੇ ਜੀ, ਤੁਹਾਡੇ ਪੈਸੇ ਬਚਾਵਾਂਗੇ। ਦੁਪੱਟੇ ਸਾਰੇ ਡਿਜ਼ਾਈਨਰ ਜੀ, ਬਹੁਤ ਹੀ ਪਿਆਰੀ ਲੈਸ ਨਾਲ ਦੁਪੱਟਾ ਰੈਡੀ ਕਰਾਇਆ। ਬਹੁਤ ਹੀ ਸੋਹਣੀ ਕ੍ਰੀਏਸ਼ਨ ਹੈ ਜੀ ਇਹਦੀ। ਭਾਈ ਕਲਰ ਲਾਈ ਉਹਦੇ ਵਿੱਚ, ਐਂ ਲਾ ਦਿਓ। ਇਹ 2 ਨੰਬਰ ਸੀਗਾ ਭਾਜੀ, ਇਹ 3/3।
3/3।
ਰੇਂਜ ਕੁਛ ਵੀ ਨਹੀਂ, ਸਿਰਫ 3600 ਰੁਪਏ ਦੇ ਵਿੱਚ ਪੂਰਾ ਹੈਵੀ ਡਿਜ਼ਾਈਨਰ ਸੂਟ। ਬਿਲਕੁਲ ਨਵੇਂ ਨਵੇਂ ਕਲਰ ਹੈ ਜੀ। ਦੇਖੋ ਮਜੈਂਟਾ ਕਲਰ ਕਿੰਨਾ ਪਿਆਰਾ। ਜਿਹਨੂੰ ਕਿਸੇ ਨੂੰ ਸੂਟ ਆਰਡਰ ਕਰਨਾ, ਪਲੀਜ਼ ਅੱਜ ਹੀ ਸਕਰੀਨਸ਼ਾਟ ਲਵੋ ਤੇ ਸਾਨੂੰ ਭੇਜੋ ਜੀ। ਲਓ ਜੀ, ਇੱਕ ਨੰਬਰ ਮੋਰ ਪੰਖੀ ਕਲਰ ਲੈ ਲਓ ਜੀ ਸਕਰੀਨਸ਼ਾਟ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਜੀ, ਜਿੱਦਾਂ ਵੀ ਹੋਰ ਕਸਟਮਰ ਦਿਖਾ ਸਕੀਏ। ਸੈਕਿੰਡ ਕਲਰ ਹੋਟ ਪਿੰਕ ਜੀ, ਥਰਡ ਕਲਰ ਮਸਟਰਡ ਕਲਰ ਜੀ, ਬਿਲਕੁਲ ਲੇਟੈਸਟ ਕਲਰ ਸੀਜ਼ਨ ਦਾ। ਲਓ ਜੀ, ਵੈਰਾਈਟੀ ਦੇਖਣ ਵਾਸਤੇ ਇੱਕ ਵਾਰੀ ਫੇਰ ਯਾਦ ਰੱਖੋ ਜੀ, ਅਗਰਵਾਲ ਸਟੋਰ ਜੀ, ਨੇੜੇ ਨਲਕਿਆਂ ਵਾਲਾ ਚੌਂਕ, ਬਿਲਕੁਲ ਨਵੀਂ ਨਵੀਂ ਕਲੈਕਸ਼ਨਾਂ ਵਾਸਤੇ ਜੀ। ਇਹ ਖੋਲੀਓ, ਇਹ ਖੋਲੀ ਬਿਲਕੁਲ ਭਾਈ, ਖੋਲੀ ਵੀਰੇ ਮਸਟਰਡ ਪੀਸ ਵਾਲਾ। ਇੱਕ ਨਵੀਂ ਨਵੀਂ ਕਲੈਕਸ਼ਨਾਂ ਹੋਰ ਰੈਡੀ ਕਰਾਈਆਂ, ਬਿਲਕੁਲ ਲੇਟੈਸਟ ਬੇਸ ਹੈ ਜੀ। ਕਰ ਲੈ, ਲਾਈਵ ਚੱਲਦਾ ਪਿਆ। ਬਹੁਤ ਹੀ ਪਿਆਰੀ ਬਟਰਫਲਾਈ ਜੀ, ਬਿਲਕੁਲ ਲੇਟੈਸਟ, ਬਿਲਕੁਲ ਲੇਟੈਸਟ ਵਰਜਨ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ, ਨੀਚੇ ਬੇਸ ਹੀ ਬਹੁਤ ਪਿਆਰਾ ਹੈ, ਸਾਰੀ ਬੇਸ ਡਿਜ਼ਾਈਨਰ ਪਿਓਰ ਕਰੇਪ, ਬਹੁਤ ਹੀ ਪਿਆਰੀ ਬਟਰਫਲਾਈ ਬਣੀ, ਓਰੀਜਨਲ ਬਟਰਫਲਾਈ ਹੈ ਜੀ। ਫਿਰ ਦੁਪੱਟਾ ਓਪਨ ਕਰੀਏ।
ਹਾਂਜੀ, ਇੱਕ ਸੈੱਟ ਲਿਖਣਾ ਜੀ, 1899। ਹਾਂਜੀ, ਓਕੇ ਜੀ।
ਦੁਪੱਟਾ ਸਾਰਾ ਬਲੋਕ ਪੇਂਟ ਵਿੱਚ, ਸਾਰੀ ਬਟਰਫਲਾਈ ਦੇ ਨਾਲ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਸਾਰੇ। ਇਹ ਵੈਰਾਈਟੀ ਤੁਹਾਨੂੰ ਸਿਰਫ ਬੁਟੀਕਾਂ ਲਈ ਅਗਰਵਾਲ ਸਟੋਰ ਤੇ ਮਿਲਣੀ ਹੈ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਪੀਸ ਪਿਓਰ ਕਰੇਪ ਤੇ ਜੀ, ਜਿਹਦੀ ਅਲਟੀਮੇਟ ਫਿਟਿੰਗ ਆ ਰਹੀ ਹੈ ਕੱਲ। ਬਿਲਕੁਲ ਨਵੇਂ ਨਵੇਂ ਕਲਰ ਹੈ ਇਹਦੇ ਵਿੱਚ, ਨਵੇਂ ਨਵੇਂ ਸਟਾਈਲ ਹੈ। ਅਸੀਂ ਤੁਹਾਨੂੰ ਵੈਰਾਈਟੀ ਬਾਕੀ ਕੱਲ੍ਹ ਦਿਖਾਵਾਂਗੇ। ਦੇਖੋ ਜਿਵੇਂ ਨਵਾਂ ਕਲਰ ਆਇਆ ਫਰੋਜੀ ਕਲਰ ਜੀ। ਭਾਈ ਕਰਿਓ ਉੱਪਰ ਮਾੜਾ ਜਿਹਾ। ਕੁਲਦੀਪ ਕੌਰ ਭੈਣ ਜੀ, ਸਤਿ ਸ਼੍ਰੀ ਅਕਾਲ। ਵੈਰਾਈਟੀ ਦਵਾਂਗੇ ਤੁਹਾਨੂੰ ਅਲਟੀਮੇਟ ਜੀ ਸਾਰੀਆਂ, ਬਿਲਕੁਲ ਹੀ ਨਵੇਂ ਨਵੇਂ ਸੂਟ, ਨਵੇਂ ਨਵੇਂ ਸਟਾਈਲ। ਦੇਖੋ ਜੀ, ਫਰੋਜੀ ਕਲਰ ਦੇ ਵਿੱਚ ਦੁਪੱਟੇ ਸਾਰੇ ਘੈਂਟ ਹੈ ਜੀ ਇਹਦੇ। ਹੋਰ ਬਹੁਤ ਡਿਜ਼ਾਈਨ ਆਏ ਇਹਦੇ ਵਿੱਚ ਜੀ, ਕਿਉਂਕਿ ਸਾਰੀ ਵੈਰਾਈਟੀ ਨਹੀਂ ਦਿਖਾ ਹੁੰਦੀ ਕਈ ਵਾਰੀ, ਇਸ ਕਰਕੇ। ਦੇਖੋ ਕਿੰਨਾ ਸੋਹਣਾ ਪੀਸ ਹੈ ਜੀ। ਭਾਈ ਇੱਕ ਪੀਸ ਆਹ ਓਪਨ ਕਰ ਦਿਓ ਜਿਹਨੇ ਸਕਰੀਨਸ਼ਾਟ। ਰੰਗੇ ਚ ਹੋਰ ਵੀ ਹੈਗੇ ਤਿੰਨ ਚਾਰ, ਦਿਖਾ ਦਾਂਗੇ ਜੀ। ਬਹੁਤ ਹੀ ਪਿਆਰਾ ਬਲੂ ਕਲਰ, ਇਹਦਾ ਗੋਲਡਨ ਪੀਸ ਦਈਏ, ਦੇਖੀ ਵੀਰੇ ਜੀ, ਗੋਲਡਨ ਪੀਸ ਦਈਏ। ਬਹੁਤ ਹੀ ਪਿਆਰਾ ਵਰਕ, ਬਿਲਕੁਲ ਨਵਾਂ ਵਰਕ ਹੈ ਜੀ, ਦਰਗੋਜੀ ਵਰਕ। ਦੇਖੋ ਜੀ ਕਿੰਨਾ ਸੋਹਣਾ ਵਰਕ ਕੀਤਾ, ਦੇਖੋ ਜੀ ਸਾਰਾ ਮਲਟੀ ਥ੍ਰੈਡ ਵਰਕ, ਉੱਪਰ ਸਾਰਾ ਫਲਾਵਰ ਪੈਚਿੰਗ, ਬਿਊਟੀਫੁਲ ਗਲਾ ਦੇਖੋ ਜੀ, ਨਾਲ ਗਲਾ ਬਹੁਤ ਹੀ ਪਿਆਰਾ।
ਉੱਥੇ ਪਿਆ ਸੀ ਸੋਫੇ। ਤਿੰਨ ਕਲਰ।
ਫਿਰ ਦੁਪੱਟਾ ਓਪਨ ਕਰਿਓ। ਦੁਪੱਟਾ ਬਿਲਕੁਲ different
golden colour ਕਿਹੜਾ ਹੁੰਦਾ ਵਾ?
golden colour, skin colour ਭਾਜੀ।
ਤਿੰਨ ਕਲਰ।
ਬਹੁਤ ਹੀ ਪਿਆਰਾ ਦੁਪੱਟਾ ਜੀ, ਸੀਕੁਐਂਸ ਵਾਲਾ ਜੀ। ਪੂਰੇ ਦੁਪੱਟੇ ਤੇ ਵਰਕ ਹੈ ਨਾਲ ਜੀ, ਪੂਰੇ ਦੁਪੱਟੇ ਤੇ ਵਰਕ। ਭਾਜੀ ਪ੍ਰਾਈਸ ਇਹ ਸ਼ਾਮ ਦਾ ਦੱਸਾਂਗੇ ਤੁਹਾਨੂੰ, ਹਲੇ ਬਿੱਲ ਬਣ ਕੇ ਆਣਾ ਹੈ, ਹਲੇ ਮਾਲ ਕੱਚਾ ਰੈਡੀ ਹੋ ਕੇ ਆਇਆ। ਬਹੁਤ ਹੀ ਪਿਆਰੇ ਪਿਆਰੇ ਪੀਸ। ਭਾਈ ਗੋਲਡਨ ਖੋਲੀਓ। ਬਹੁਤ ਹੀ ਪਿਆਰਾ ਗੋਲਡਨ ਕਲਰ ਜੀ, ਸਪੈਸ਼ਲ ਸਿੰਗਲ ਪੀਸ ਆਈ ਬਣ ਕੇ, ਪਲੀਜ਼ ਆਰਡਰ ਕਰਨਾ ਕਰ ਦਿਓ ਜੀ। ਦੇਖੋ ਜੀ ਕਿੰਨਾ ਪਿਆਰਾ ਵਰਕ, ਦੇਖੀ ਜਾਓ ਵਰਕ, ਨਿਗਾਹ ਨਹੀਂ ਟਿਕਾ ਹੁੰਦੀ, ਇੰਨਾ ਸੋਹਣਾ ਵਰਕ ਕੀਤਾ ਜੀ। ਨਾਲ ਬਹੁਤ ਹੀ ਪਿਆਰਾ ਨਾਲ ਗਲਾ ਬਣਾਇਆ ਜੀ। ਦੇਖੋ ਭਾਈ ਦੁਪੱਟਾ ਓਪਨ ਕਰੀਏ ਮਾੜਾ। ਬਹੁਤ ਸੋਹਣੇ ਸੋਹਣੇ ਪੀਸ ਹੈ ਜੀ। ਸਾਡਾ ਵਹਟਸੱਪ ਨੰਬਰ ਹੈਗਾ ਜੀ 9855300250, 9517600080। ਲੋ ਜੀ, ਬਹੁਤ ਹੀ ਪਿਆਰਾ ਦੁਪੱਟਾ ਦੇਖੋ ਜੀ, ਬਲੈਕ ਕਲਰ ਦੇ ਵਿੱਚ, ਦੁਪੱਟੇ ਉੱਤੇ ਸਾਰਾ ਵਰਕ ਹੈ ਜੀ। ਦੇਖੋ ਨਵਾਂ ਦੁਪੱਟਾ ਸਟਾਈਲ ਪਿਓਰ ਚਨੌਨ ਤੇ, ਦੋ ਕਲਰ ਮੈਚਿੰਗ, ਗੋਲਡਨ ਨਾਲ ਬਲੈਕ ਕੰਬੀਨੇਸ਼ਨ। ਦੇਖੋ ਵਰਕ ਕਿੰਨਾ ਪਿਆਰਾ ਜੀ। ਇਹ ਤੁਹਾਨੂੰ ਸੂਟ ਸਿਰਫ ਅਗਰਵਾਲ ਸਟੋਰ ਤੋਂ ਹੀ ਮਿਲਣੇ ਆ ਜੀ, ਕਿਉਂਕਿ ਇਹੋ ਜਿਹੀ ਕਲੈਕਸ਼ਨ ਹੈ, ਇਹੋ ਜਿਹੀ ਕ੍ਰੀਏਸ਼ਨ ਸਿਰਫ ਅਗਰਵਾਲ ਵਾਲੇ ਰੈਡੀ ਕਰਾ ਰਹੇ ਆਪਣੀ ਚੋਇਸ ਨਾਲ ਜੀ। ਇੱਕ ਵਾਰੀ ਸਟੋਰ ਤੇ ਵੀ ਵਿਜ਼ਿਟ ਕਰੋ ਜੀ ਤੇ ਇੱਕ ਹੋਰ ਵੀ ਕਰੋ। ਦੇਖੋ ਵੈਰਾਈਟੀ ਦੇਖਣ ਵਾਸਤੇ ਯਾਦ ਰੱਖੋ ਜੀ, ਬਹੁਤ ਹੀ ਸੋਹਣੇ ਸੋਹਣੇ ਪੀਸ ਆ ਚੁੱਕੇ ਜੀ ਅਗਰਵਾਲ ਸਟੋਰ ਤੇ ਜੀ। ਤੁਹਾਨੂੰ ਇੱਕ ਡਿਜ਼ਾਈਨ ਅਸੀਂ ਹੋਰ ਦਿਖਾਵਾਂਗੇ, ਬਿਲਕੁਲ ਨਵਾਂ ਟੇਸਟ ਹੈ ਜੀ। ਤੇ ਖੋਲੀ ਪੀਸ ਵਾਲਾ, ਤੇ ਖੋਲੀ ਪੀਸ, ਬਿਲਕੁਲ ਹੀ ਨਵਾਂ ਕੰਮ ਕਰਾਇਆ ਜੀ ਕਰੇਪ ਤੇ ਜੀ ਉੱਤੇ ਜੀ। ਬਹੁਤ ਹੀ ਪਿਆਰਾ ਬੁਟੀਕ ਪੀਸ ਹੈ ਜੀ। Long neck, beautiful work, beautiful ਗੇਰਾ ਸਟਾਈਲ ਲੈਸਿਸ ਨਾਲ ਜੀ। ਇਹ ਬਿਲਕੁਲ ਬੜਾ ਤਾਂ ਪਿੱਛੇ ਪਿੱਛੇ ਕਰਿਓ। ਬਹੁਤ ਹੀ ਸੋਹਣੀ ਨੀਚੇ ਬਾਰਡਰ ਤੇ ਲੈਸ ਕੰਮ ਕਰਾਇਆ ਜੀ। ਅਲਟੀਮੇਟ ਸੂਟ ਹੈ ਸਾਰਾ ਜੀ। ਪਰ ਦੁਪੱਟਾ ਓਪਨ ਕਰਿਓ, ਕਿੰਨਾ ਸੋਹਣਾ ਕਲਰ, ਲਾਈਟ ਫਰੋਜੀ ਦੁਪੱਟਾ, ਬਿਲਕੁਲ ਬੁਟੀਕ ਸਟਾਈਲ, ਇੰਗਲਿਸ਼ ਕਲਰ ਦੇ ਵਿੱਚ ਇਹ ਸਾਰਾ ਜੀ ਪੀਸ। ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਦੁਪੱਟਾ ਜੀ ਨਾਲ ਜੀ। ਅੱਜ ਕੱਲ੍ਹ ਕਸਟਮਰ ਦੀ ਚੋਇਸ ਹੈ, ਬਿਲਕੁਲ ਡਿਫਰੈਂਟ ਪੀਸ ਲੈਣੇ ਆ ਜੀ। ਦੇਖੋ ਦੁਪੱਟੇ ਦੀ ਲੈਸ, ਦੁਪੱਟੇ ਦੇ ਕੰਮ ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ। ਨੀਚੇ ਬਾਰਡਰ ਦੇਖੋ ਜੀ, ਕਿੰਨਾ ਸੋਹਣਾ ਬਾਰਡਰ ਹੈ ਜੀ। ਤੇ ਕਲਰ ਦੀ ਲਾ ਦਿਓ, ਬੇਬੀ ਪਿੰਕ ਕਲਰ, ਨਵਾਂ ਕਲਰ ਪੀਚ ਕਲਰ ਜੀ। ਤਿੰਨੇ ਕਲਰ ਬਹੁਤ ਸੋਹਣੇ, ਬਿਲਕੁਲ ਨਵੇਂ ਨਵੇਂ ਕਲਰ, ਨਵਾਂ ਨਵਾਂ ਸਟਾਈਲ। ਦੇਖੋ ਅਸੀਂ ਤਾਂ ਤੁਹਾਨੂੰ ਬਿਲਕੁਲ ਨਵੀਂ ਨਵੀਂ ਕ੍ਰੀਏਸ਼ਨ ਲੱਭ ਕੇ ਲੈ ਕੇ ਦੇਵਾਂਗੇ ਗਾਹਕਾਂ ਵਾਸਤੇ ਜੀ। ਬਿਲਕੁਲ ਨਵੀਂ ਨਵੀਂ ਵੈਰਾਈਟੀਆਂ, ਬਿਲਕੁਲ ਨਵੇਂ ਨਵੇਂ ਟੇਸਟ। ਸਾਡੇ ਕੋਲ ਪੇਂਟ ਵਾਲੇ ਸੂਟ ਬਹੁਤ ਸੋਹਣੇ ਆਏ ਹੈ, ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ। ਹੋਰ ਵੈਰਾਈਟੀਆਂ ਬਹੁਤ ਨਵੀਆਂ ਨਵੀਆਂ। ਤੁਹਾਨੂੰ ਅਸੀਂ ਨਵਾਂ ਪੀਸ ਹੋਰ ਦਿਖਾਵਾਂਗੇ, ਬਹੁਤ ਹੀ ਪਿਆਰਾ, ਜੇ ਮਿਲ ਜਾਵੇ ਤਾਂ। ਲਓ ਭਾਜੀ, ਆਹ ਲਾ ਖੋਲੋ ਪੀਸ। ਤੇ ਕੀ ਨੰਬਰ ਕਹਿੰਦੇ?
12/3।
12 ਵਟੇ ਤੇ ਖੋਲੋ ਭਾਜੀ।
ਲਓ ਜੀ, ਬਹੁਤ ਹੀ ਪਿਆਰਾ ਗਲਾ ਜੀ, ਦੇਖੋ, ਬਿਲਕੁਲ ਯੂਨੀਕ ਪੀਸ ਪਾਰਟੀ ਵੇਅਰ ਦੇ ਵਿੱਚ, ਬਹੁਤ ਹੀ ਪਿਆਰਾ ਨੀਚੇ ਬਾਰਡਰ ਬਣਿਆ ਜੀ। ਦੁਪੱਟਾ ਖੋਲ੍ਹੀਂ ਭਾਜੀ। ਪਲੀਜ਼ ਸਾਡੀ ਵੀਡੀਓ ਨਾਲ ਦੀ ਨਾਲ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਜੀ। ਬਹੁਤ ਹੀ ਸੋਹਣੇ ਸੋਹਣੇ ਦੁਪੱਟੇ ਲੈ ਕੇ ਤੁਹਾਡੇ ਵਾਸਤੇ ਆਏ ਆ ਜੀ। ਉਰੇ ਪੁੱਤ, ਡੰਮੀਆਂ ਲਾ, ਡੰਮੀਆਂ, ਹਾਂ, ਜਲਦੀ ਲਾ। ਬਹੁਤ ਹੀ ਪਿਆਰਾ ਕਲਰ, ਪੀਚ ਕਲਰ ਜੀ, ਬਿਲਕੁਲ ਯੂਨੀਕ ਪੀਸ, ਬਹੁਤ ਹੀ ਪਿਆਰਾ ਦੁਪੱਟਾ ਦੇਖੋ ਜੀ। ਬਿਲਕੁਲ ਨਵੀਂ ਨਵੀਂ ਕਲੈਕਸ਼ਨ ਆ ਤੁਹਾਡੇ ਵਾਸਤੇ ਲੈ ਕੇ ਆਏ ਆ ਅਗਰਵਾਲ ਸਟੋਰ ਵਾਲੇ ਜੀ। ਦੁਪੱਟਾ ਬਹੁਤ ਹੀ ਪਿਆਰਾ, ਬਿਲਕੁਲ ਹੀ ਬਿਊਟੀਫੁਲ ਗਲਾ ਜੀ। ਸਾਡਾ ਸਟੋਰ ਹੈਗਾ ਜੀ jagraon. ਦੇਖੋ, ਇੱਕ ਵਾਰੀ ਦੁਬਾਰਾ ਤੁਹਾਨੂੰ ਨਵੀਂ ਵੈਰਾਈਟੀ ਹੋਰ ਦਿਖਾਉਂਦੇ ਇੱਕ ਦੋ ਪੀਸ। Aggarwal Silk Store ਜੀ, ਜਲਦੀ ਲਾ ਪੁੱਤ। Aggarwal Silk Store Jagraon, district Ludhiana ਜੀ, ਨਲਕਿਆਂ ਵਾਲੇ ਚੌਂਕ ਦੇ ਕੋਲੇ ਇੱਕੋ ਇੱਕ ਸ਼ੋਰੂਮ ਹੈ ਜੀ ਅਗਰਵਾਲ ਵਾਲਿਆਂ ਦਾ, ਨਲਕਿਆਂ ਵਾਲਾ ਚੌਂਕ ਜੀ। ਸਟੋਰ ਤੇ ਵਿਜ਼ਿਟ ਕਰੋ ਇੱਕ ਵਾਰ, ਤੁਹਾਨੂੰ ਬਹੁਤ ਹੀ ਵੈਰਾਈਟੀ ਦਵਾਂਗੇ ਘੱਟ ਰੇਟਾਂ ਦੇ ਵਿੱਚ, ਤੁਹਾਡੇ ਪੈਸੇ ਬਚਾਵਾਂਗੇ, ਤੁਹਾਨੂੰ ਵੈਰਾਈਟੀ ਪੂਰੀ ਫੁੱਲ ਦਵਾਂਗੇ ਜੀ ਹਰ ਚੀਜ਼ ਦੇ ਵਿੱਚ। ਪਸ਼ਮੀਨਾ ਸੂਟ, ਦਾਜ ਵਰੀ ਦੇ ਸੂਟ, ਰੁਮਾਲਾ ਸਾਹਿਬ, ਤੁਹਾਨੂੰ ਹਰ ਤਰ੍ਹਾਂ ਦੀ ਆਈਟਮ ਮਿਲੂਗੀ ਅਗਰਵਾਲ ਸਟੋਰ ਤੇ ਜੀ। ਲਓ ਜੀ, ਯਾਦ ਰੱਖੋ ਜੀ, 9855300250, 9517600080, ਇਹ ਸਾਡੇ ਮੋਬਾਈਲ ਨੰਬਰ ਹੈ ਜੀ। ਜੇ ਕਿਸੇ ਕਸਟਮਰ ਨੇ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰਨਾ ਹੈ ਤੇ ਪਲੀਜ਼ ਸਾਨੂੰ ਵਹਟਸੱਪ ਕਰ ਦਿਓ ਤੇ ਆਪਣਾ ਸੂਟ ਬੁੱਕ ਕਰਾਓ। ਆਲ ਵਰਲਡ ਦੇ ਵਿੱਚ ਸ਼ਿਪਿੰਗ ਦੀ ਫੈਸਿਲਿਟੀ ਹੈਗੀ ਹੈ ਜੀ, ਤੇ ਪੰਜਾਬ ਵਿੱਚ ਵੀ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਤੁਹਾਨੂੰ ਸਾਰੀ ਫੈਸਿਲਿਟੀ ਦੇਵਾਂਗੇ ਜੀ। ਹੋਰ ਵੈਰਾਈਟੀ ਦੇਖਣ ਲਈ ਸਾਡਾ ਪੇਜ ਲਾਈਕ ਐਂਡ ਸ਼ੇਅਰ ਕਰੋ ਰੋਜ਼ ਨਵੀਂ ਨਵੀਂ ਕਲੈਕਸ਼ਨਾਂ ਵਾਸਤੇ ਜੀ। ਅਗਰਵਾਲ ਸਟੋਰ, ਹੋਰ ਵੈਰਾਈਟੀਆਂ ਨਵੀਆਂ ਬਹੁਤ ਆਈਆਂ ਨੇ, ਤੁਹਾਨੂੰ ਅਸੀਂ ਕੱਲ੍ਹ ਨੂੰ ਲਾਈਵ ਹੋ ਕੇ ਦਿਖਾਵਾਂਗੇ ਦੁਬਾਰਾ ਜੀ। ਲਓ ਜੀ, ਸਾਡਾ ਡਿਸਪਲੇ ਕੀਤਾ ਸੂਟ ਬਹੁਤ ਹੀ ਪਿਆਰਾ, ਬੋਟਲ ਗ੍ਰੀਨ ਕਲਰ ਦੇ ਵਿੱਚ, totally hand work, multi work ਹੈ ਸਾਰਾ ਜੀ। ਦੁਪੱਟਾ ਨਾਲ ਪਿਓਰ ਚਿਨੌਨ ਸ਼ਿਫੋਨ ਦਾ ਜੀ, ਬਿਲਕੁਲ ਡਿਫਰੈਂਟ ਸਟਾਈਲ। ਦੇਖੋ ਜੀ, ਯੈਲੋ ਕੰਬੀਨੇਸ਼ਨ, ਯੈਲੋ ਨਾਲ ਫਰੋਜੀ ਕੰਬੀਨੇਸ਼ਨ, ਦੁਪੱਟਾ ਬਹੁਤ ਹੀ ਪਿਆਰਾ, ਲਾਈਟ weight। Number 3 lehenga suit, ਬਹੁਤ ਹੀ ਪਿਆਰੀ ਸ਼ਰਟ, ਪੂਰੀ ਸ਼ਰਟ ਤੇ ਵਰਕ ਨਾਲ ਲਹਿੰਗਾ ਬਹੁਤ ਹੀ ਪਿਆਰਾ ਜੀ, ਰੈਡੀਮੇਡ ਲਹਿੰਗਾ। ਨੰਬਰ 4 ਪਿਸਤਾ ਕਲਰ ਦੇ ਵਿੱਚ ਰੈਡੀਮੇਡ ਸੂਟ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਵਾਈਨ ਕਲਰ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਇਹਦੇ ਉੱਪਰ ਵੀ।
Number 6 dress, magenta colour ਜੀ, ਬਹੁਤ ਹੀ ਪਿਆਰਾ ਸ਼ਰਾਰੇ ਨਾਲ ਜੀ। Aggarwal Silk Store. ਲੋ ਜੀ, ਨਵੀਂ ਨਵੀਂ ਵੈਰਾਈਟੀਆਂ ਦੇਖਣ ਵਾਸਤੇ ਯਾਦ ਰੱਖੋ ਜੀ, ਅਗਰਵਾਲ ਸਟੋਰ ਜੀ, ਨੇੜੇ ਨਲਕਿਆਂ ਵਾਲਾ ਚੌਂਕ, 98553 00250, 95176 00080। ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਕਿਸੇ ਕਸਟਮਰ ਦੇ ਜਿਹੜੇ ਮੈਸੇਜ ਆਏ ਹੋਏ ਆ, ਅਸੀਂ 15 ਮਿੰਟ ਦੁਬਾਰਾ ਉਹਨਾਂ ਨੂੰ ਰਿਪਲਾਈ ਕਰਕੇ ਉਹਨਾਂ ਦੇ ਪੀਸ ਪੈਕ ਕਰਵਾ ਕੇ ਸ਼ਿਪਿੰਗ ਭੇਜ ਦਿੰਦੇ ਹਾਂ ਜੀ। ਓਕੇ ਜੀ, ਬਾਏ।